ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਜਾਂ ਉਹਦਾ ਪਰਮਾਤਮਾ ਜਾਣਦਾ ਠੀਕ ਹੈ ਨਹੀਂ ਸੰਦ 12:00 12:30 ਵਜੇ ਪਤਾ ਲੱਗਿਆ ਪਿੰਡ ਰਾਮਪਰੇ ਰਹਿਣੇ ਜੀ ਇਸ ਨੂੰ ਇਹ ਇਥੇ ਰਹਿੰਦੇ ਚੰਡੀਗੜ੍ਹ ਸੱਤ ਅੱਠ ਸਾਲ ਤੋਂ ਪਰ ਅੱਜ ਕੱਲ ਦਾ ਕੇਸ ਹੋਇਆ 10 11 ਵਜੇ ਦਾ ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ ਗਏ ਜਾਂ ਧਰਤੀ ਨੇ ਥੜੇ ਵਿਆੜ ਦਿੱਤਾ ਉਹਨਾਂ ਨੂੰ ਜਾਂ ਕਿਸੇ ਪਾਸੇ ਉਹ ਭੱਜ ਗਏ ਗੱਡੀ ਦੀ ਆ ਗਈ ਸਾਰੀਆਂ ਸੀਸੀਟੀਵੀ ਕੈਮਰਾ ਚ ਆ ਗਿਆ ਅਜੇ ਤੱਕ ਕੋਈ ਮੈਨੂਰ ਸਾਫ ਨਹੀਂ ਮਿਲਿਆ ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ ਕੁਛ ਨਾ ਕੁਛ ਤੁਸੀਂ ਕਰੋ ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਸੋਤੋਂ ਨਿਕਲਿਆ ਫਿਰ ਤੁਸੀਂ ਕਾਦੇ ਵਾਸਤੇ ਕੁਰਸੀਆਂ ਮੱਲੀਆਂ ਨੇ ਸਰਕਾਰ ਨੂੰ ਬੇਨਤੀ ਕਰਦਾ ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਾਹਮਣੇ ਲੋ ਜਵਾਨੀ ਨੂੰ ਐ ਨਾ ਖਤਮ ਕਰੋ ਐ ਥੋੜੇ ਚੇ ਖਤਮ ਹੋ ਜੂ ਯਾਰ ਨੇ ਯਾਰ ਮਾਰਤਾ ਕਹਿੰਦੇ ਕੇ ਚਾਹ ਪੀਣ ਆਪਣੇ ਯਾਰ ਦੋਸਤਾਂ ਦੇ ਨਾਲ ਉੱਥੇ ਜਿਹੜਾ ਤੀਜੋ ਦਿਨ ਕਲੇਜ ਚ ਥਾਬੇ ਦੇ ਖੜੇ ਚਾਹ ਪੀ ਰਹੇ ਹਾਂਜੀ ਹਾਂਜੀ ਉਹ ਲੱਗਦੀ ਸਾਨੂੰ ਕਿਸੇ ਨਾਲ ਕੋਈ ਰੰਜਿਸ਼ ਦੀ ਪੁਰਾਣੀ ਕਿ ਆ ਥਾਜੀ ਰੰਜਿਸ਼ ਹੁਣ ਦੇਖੋ ਜੀ ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰਕਤੀਆਂ ਨੇ ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ ਹੈ ਲਲਕਾਰੋ ਪਹਿਲਾਂ ਇਹ ਥੋੜੀ ਜਿਹੀ ਵੀ ਪਹਿਲਾਂ ਉਹਨੂੰ ਸੱਦ ਲਿਆ ਸੱਦ ਕੇ ਤੁਸੀਂ ਉਹਦਾ ਆ ਹਾਲ ਕਰਤਾ ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ ਮੈਂ ਇਹ ਕਹਿਣਾ ਵੀ ਸਾਨੂੰ ਮਿਲ ਕੀ ਗਿਆ ਮੈਨੂੰ ਅਜੇ ਤਾਂ ਦੱਸ ਦਿਓ ਇੱਕ ਵਾਰੀ ਮੌਤ ਕਰਤੀ ਤੁਸੀਂ ਬੇਰਹਿਮੀ ਨਾ ਕਰੀਏ ਕੋਈ ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ ਕਹਿੰਦੇ ਗੋਲੀਆਂ ਤੋਂ ਬਾਅਦ ਕਿਰਪਾਨ ਗੋਲੀਆਂ ਤੋਂ ਬਾਅਦ ਜੀ ਜਦੋਂ ਮਤਲਬ ਮਦਲੇ ਦੇ 4 ਗੋਲੀਆਂ ਬੱਝੀਆਂ ਉਹ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਡਿਆ ਵੀ ਜਿਵੇਂ ਇੱਕ ਕਸਾਈ ਬੱਕਰੀ ਨੂੰ ਵੱਢਦਾ ਹੁੰਦਾ ਮੈਂ ਇਹ ਹੀ ਬੇਨਤੀ ਕਰਦਾ ਸਰਕਾਰ ਨੂੰ ਮਹਿਕਮੇ ਨੂੰ ਕਿ ਅਨਸਾਫ਼ ਦੇ ਦਿਓ ਜੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰੇ ਪੁੱਤ ਦਾ ਇਨਸਾਫ਼ ਮੈਨੂੰ ਦੇ ਦਿਓ ਜੇ ਹੁੰਦਾ ਤਾਂ ਨਹੀਂ ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ ਕੋਈ ਪਛਾਣ ਹੋਈ ਹੈ ਜਿਹੜੇ ਪਛਾਣ ਨਾਲ ਹੀ ਤੁਰੇ ਫਿਰਦੇ ਆ ਜੀ ਹਾਂਜੀ ਨਾਲ ਹੀ ਤੁਰੇ ਫਿਰਦੇ ਆ ਕੀ ਮਸਲਾ ਹੈ ਜੀ ਕੀ ਗੱਣਾ ਚਾਹੁੰਦੇ ਹੋ ਤੇ ਬਾਰੇ ਦੇਖੋ ਜੀ ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ੇਰਜੋਤ ਕੁਝ ਰਕੀਏ ਦੀ ਲੜਾਈ ਹੋਈ ਹੈ ਔਰ ਫਾਇਰਿੰਗ ਹੋਈ ਹੈ ਤੇ ਉਸਤੇ ਤੁਰੰਤ ਐਕਸ਼ਨ ਕਰਦੇ ਹੋਏ ਸਭੀ ਟੀਮਸ मौके ਤੇ ਪਹੁੰਚੀਆਂ ਤੇ ਬਾਦ ਜਿਹੜਾ ਫਰਮ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਅਕਤੀ ਜਿਹੜਾ ਗੁਰਪ੍ਰੀਤ ਸਿੰਘ ਅਲੀ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ ਪਿਛੇ ਘੁੰਡੇ ਦਾ ਰਹਿਣਾਣਾ ਆਲਵਾਸੀ ਖਰੜ ਸੀ ਤੇ ਇਹ ਇਹਦੇ ਜਿਹੜੇ ਕਮ ਸ਼ੋਰਟ ਇੰਜਰੀਜ਼ ਲੱਗੀਆਂ ਨੇ ਬਾਅਦ ਵਿੱਚ ਕਮ ਟੂ ਹਿਸ ਇੰਜਰੀਜ਼ ਤੇ ਮੌਕੇ ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮ ਸਪੈਸ਼ਲਿਸਟ ਟੀਮਸ ਤੇ ਬਾਕੀ ਸਾਰੀਆਂ ਟੀਮਾਂ ਨਾਲ ਲੱਗ ਕੇ ਵੀ ਤਫ਼ਤੀਸ਼ ਜਾਰੀ ਹੈ ਮੁਕਦਮਾ ਨੰਬਰ 22 ਥਾਣਾ ਸਿਟੀ ਖਰੜ ਵਿਖੇ ਦਰਜ ਕਰ ਦਿੱਤਾ ਗਿਆ ਤੇ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਸਾਈਨਸ ਹੈਗੇ ਨੇ ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਨੂੰ شناخت ਕਰਦੇ ਉਹਨਾਂ ਨੂੰ ਕਾਬੂ ਕਰ